ਹਰ ਸਾਲ ਵਾਂਗੂ ਸਿੱਖ ਕੌਮ ਸਾਹਿਬ ਜੀ ਨਦੀ ਸ਼ਹਾਦਤ ਨੂੰ ਨਮਸਕਾਰ ਕਰਨ ਵਾਸਤੇ ਸਿੱਖ ਕੌਮ ਵਾਸਤੇ ਲੱਖਾਂ ਦੀ ਗਿੰਦੀ ਚ ਸੰਗਤ ਇੱਥੇ ਇਕੱਠੀ ਹੁੰਦੀ ਹੈ ਆ ਜਿਹੜੇ ਦਿਨ ਹੈ ਬੜੇ ਸਿੱਖ ਕੌਮ ਵਾਸਤੇ ਬੜੇ ਦੁੱਖ ਦੇ ਦਿਨ ਹੈ ਤੋਂ ਅਸੀਂ ਵੀ ਅੱਜ ਐਸ ਪਾਰਟੀ ਸ਼ੋਮਨੀ ਕਲੱਬ ਦੇ ਪ੍ਰਧਾਨ ਹਰ ਸਾਲ ਵਾਂਗੂ ਅੱਜ ਆ ਗੌਰ ਸਭ ਆਏ ਇਸ ਚ ਕੌਮ ਵਾਸਤੇ ਤੇ ਮੈਂ ਤਾਂ ਬੇਨਤੀ ਕਰਦਾ ਸਾਰੀ ਕੌਮ ਨੂੰ ਕਿ ਆਹ ਦਿਨਾਂ ਚ ਆਪਾਂ ਸ਼ਹਾਦਤ ਜੋ ਹੋਈ ਹੈ ਉਸ ਪਰ ਅਰਦਾਸ ਬੇਨਤੀਆਂ ਕਰੀਏ ਕਿ ਕੌਮ ਨੂੰ ਬਲ ਬਖਸ਼ੇ ਜਿਹੜੀ ਖੁਸ਼ੇ ਕੌਮ ਹੈ ਇੱਕ ਛੋਟੀ ਨਵੀਂ ਕੌਮ ਹੈ ਜਿੰਤੀ ਚ ਆਪਾਂ ਭਾਵੇਂ ਕੱਟ ਹੈ ਪਰ ਗੁਰੂ ਮਹਾਰਾਜ ਦੀ ਇਨੀ ਬਖਸ਼ਿਸ਼ ਹੈ ਕਿ ਜਿੱਥੇ ਵੀ ਆਪਾਂ ਬਸੇ ਹੈ ਆਪਾਂ ਚੜ੍ਹਦੀ ਕਲਾ ਚਾਹੇ ਮਿਹਨਤ ਕਰਕੇ ਆਪਾਂ ਆਪਣਾ ਵੀ ਨਾਂ ਕਮਾਇਆ ਤੇ ਕੌਮ ਦਾ ਵੀ ਨਾਮ ਰੋਸ਼ਨ ਕੀਤਾ ਸੋ ਸ਼੍ਰੋਮਣੀ ਅਕਾਲੀ ਦਲ ਜੋ ਇੱਕ ਕੌਮ ਦੀ ਇੱਕ ਆਵਾਜ਼ ਹੈ ਕੌਮ ਦਾ ਇੱਕ ਸੁਪਨਾ ਹੈ ਕੌਮ ਦੀ ਇੱਕ ਜਾਨ ਹੈ ਸ਼੍ਰੋਮਣੀ ਅਕਾਲੀ ਦਲ ਸਿਆਸੀ ਪਾਰਟੀ ਨਹੀਂ ਕਹਿ ਸਕਦੇ ਆਤਾ ਪੰਜਾਬੀਆਂ ਦੀ ਕੌਮ ਦੀ ਇੱਕ ਸੋਚ ਹੈ ਖ੍ਰੋਮਨੀ ਕਾਲੀ ਦਲ ਦੀ ਤਕੜਾ ਹੋਣਾ ਕੌਮ ਵਾਸਤੇ ਪੰਜਾਬੀਆਂ ਵਾਸਤੇ ਬਹੁਤ ਜ਼ਰੂਰੀ ਹੈ ਝੰਡਰ ਸਾਹਿਬ ਨੂੰ ਤੇ ਉਹਨਾਂ ਦੀ ਟੀਮ ਜੋ ਸਾਡੇ ਯੂਥ ਕਾਲੀ ਦਲ ਦੇ ਪ੍ਰਧਾਨ ਹੈ ਮੈਂ ਇਹਨਾਂ ਨੂੰ ਬਹੁਤ ਬਧਾਈ ਦੇਣਾ ਜਦੋਂ ਦੀ ਉਹ ਪ੍ਰਧਾਨ ਬਣੇ ਹੈ ਦਿਨ ਰਾਤ ਉਹ ਤੇ ਉਹਨਾਂ ਦੀ ਟੀਮ ਮਿਹਨਤ ਕਰ ਰਹੀ ਹੈ ਨੌਜਵਾਨਾਂ ਨੂੰ ਦਸਤਾਰ ਨਾਲ ਜੋੜਨਾ ਨੌਜਵਾਨਾਂ ਕਿ ਦਸਤਾਰ ਆਪਣੀ ਸ਼ਾਨ ਹੈ ਨੌਜਵਾਨਾਂ ਨੂੰ ਸਿੱਖੀ ਨਾਲ ਜੋੜਨਾ ਸਿੱਕੀ ਦੇ ਸਦਾਨਤਾ ਨਾਲ ਜੋਨਾਂ ਤੇਜੈਜੀ ਮੂਵਮੈਂਟ ਉਹਨਾਂ ਨੇ ਖੜੀ ਕੀਤੀ ਹੈ ਮੈਂ ਮੈਨੂੰ ਬੜਾ ਮਾਣ ਹੈ ਕਿ ਐਜ਼ ਅ ਕਾਲੀਦਾਰ ਪ੍ਰੈਜ਼ੀਡੈਂਟ ਮੈਂ ਉਹਨਾਂ ਨੂੰ ਵਧਾਈ ਵੀ ਦੇਣਾ ਚਾਹਣਾ ਤੇ ਮੈਂ ਚਾਹਣਾ ਹੈ ਕਿ ਆ ਮੂਵਮੈਂਟ ਹਰ ਜਗ੍ਹਾ ਤੇ ਅੱਜ ਉਮੜ ਜਾਏ ਹਰ ਜ਼ਿਲ੍ਹੇ ਚ ਹਰ ਤਹਿਸੀਲ ਚ ਹਰ ਬਲਾਕ ਹਰ ਪਿੰਡ ਚ ਆ ਜਿਹੜੀ ਆਪਣੀ ਮੂਵਮੈਂਟ ਸ਼ੁਰੂ ਕੀਤੀ ਹੈ ਦਸਤਾਰ ਦੀ ਆ ਆਪਾਂ ਨੂੰ ਲਾਗੂ ਕਰਨੀ ਨੌਜਵਾਨ ਇਹ ਜਿਹਨਾਂ ਨੇ ਪਹਿਲੀ ਵਾਰ ਅੱਜ ਦਸਤਾਰ ਸਜਾਈ ਹੈ ਤੇ ਦਸਤਾਰ ਦੀ ਅਹਿਮੀਤ ਸਮਝ ਆਈ ਹੈ ਉਹਨਾਂ ਨੂੰ ਦਸਤਾਰ ਦੀ ਅਹਿਮੀਤ ਕੀ ਹੈ ਕੀ ਲੱਗਦਾ ਵੀ ਅਜਿਹੀ ਗਰਾਊਂਡ ਲੈਵਲ ਉੱਤੇ ਜਾ ਕੇ ਦੇਖੋ ਛੋਟੇ ਸਾਹਿਬ ਜادہ ਨੇ ਇਸ ਦਸਤਾਰ ਕਰਕੇ ਹੀ ਆਪਣੀ ਜਾਨ ਸ਼ਹਾਦਤ ਦਿੱਤੀ ਹੈ ਨਾ ਆਪਣੇ ਗੁਰੂਆਂ ਨੇ ਜੋ ਆਪਣੀ ਦਸਤਾਰ ਦਿੱਤੀ ਆਪਣੀ ਪਹਿਚਾਨ ਹੈ ਕੌਮ ਦੀ ਪਹਿਚਾਨ ਹੈ ਤੇ ਆ ਦਸਤਾਰ ਆਪ ਨੂੰ ਤਾਕਤ ਦਿੰਦੀ ਹੈ ਆਪ ਨੂੰ ਪਛਾਣ ਦਿੰਦੀ ਹੈ ਸਾਰਾ ਕੁਝ ਆਪਣਾ ਦਸਤਾਰ ਹੈ। ਤੋਂ ਐਸ ਕਰਕੇ ਆ ਮੂਮੈਂਟ ਆਪਾਂ ਨੂੰ ਘਰ ਘਰ ਤੱਕ ਲੈ ਕੇ ਜਾਣੀ ਚਾਹੀਦੀ। ਸਰ ਅਮਿਤ ਸ਼ਾਹ ਦੇ ਬਿਆਨ ਨੂੰ ਕਿਸ ਤਰੀਕੇ ਦੇ ਨਾਲ ਦੇਖਦੇ ਹੋ ਜਿਸ ਤੱਕ ਬਣਦੀ ਸੀਗਾ ਬਾਰੇ ਦਾ? ਦੇਖੋ ਜਿਹੜਾ ਬਿਆਨ ਦਿੱਤਾ ਗਿਆ ਮੈਂ ਉਹਦੇ ਬਾਰੇ ਕਹਿਣਾ ਚਾਹਣਾ ਹੈ। ਕੰਨ ਨੂੰ ਆ ਕਹਿੰਦਾ ਹੈ ਕਿ ਜੇ ਕਿਸੇ ਦਾ ਹੁਣ ਦਿੱਲੀ ਚ ਕਤਲਿਆਮ ਹੋਏ 84 ਦੇ ਅੰਦਰ ਕਤਰਿਆਂ ਹੁਆ ਕਾਨੂੰਨ ਕੀ ਕਹਿੰਦਾ ਹੈ ਕਿ ਉਹ ਦੋਸ਼ੀਆਂ ਨੂੰ ਫੜਿਆ ਜਾਏ ਤੇ ਦੋਸ਼ੀਆਂ ਨੂੰ ਅੰਦਰ ਕੀਤਾ ਜਾਏ ਲੱਖਾਂ ਲੋਕ ਮਾਰੇ ਗਏ ਹਲੇ ਤੱਕ ਕੋਈ ਵੀ ਬੰਦਾ ਫੜਿਆ ਨਹੀਂ ਗਿਆ ਹਰ ਰੋਜ਼ ਐਜੇ ਘਟਨਾ ਹੋ ਰਹੀਆਂ ਆਪਣੇ ਗੁਰੂ ਘਰਾਂ ਤੇ ਹਮਲੇ ਹੋ ਰਹੇ ਆ ਜਿਹੜੀ ਆ ਗੱਲ ਕਰ ਰਹੇ ਅਸੀਂ ਕਰ ਰਹੇ ਆ ਅਸੀਂ ਇਨਸਾਫ ਦੀ ਹਿਊਮਨ ਰਾਈਟਸ ਦੀ ਗੱਲ ਕਰ ਰਹੇ ਆ ਜਿਨ੍ਹਾਂ ਨੇ ਉਸ ਸਮੇਂ 'ਚ ਆ ਕੇ ਇਮੋਸ਼ਨਲ ਹੋ ਕੇ ਲੋਕਾਂ ਨੇ ਕਿਉਂਕਿ ਦਰਬਾਰ ਸਾਹਿਬ ਤੇ ਹਮਲਾ ਕੀਤਾ ਗਿਆ ਹਜ਼ਾਰਾਂ ਲੱਖਾਂ ਭੈਣ ਭਰਾਵਾਂ ਤੇ ਨੂੰ ਕਤਲ ਕੀਤਾ ਗਿਆ ਆਪਣੇ ਆਪਣੇ ਪਿਓ ਮਾਂ ਸਾਹਮਣੇ ਮਾਰੇ ਗਏ ਉਹਨਾਂ 'ਚ ਇੱਕ ਇਮੋਸ਼ਨ ਜਾਗੇ ਜਦ ਦਰਬਾਰ ਸਾਹਿਬ ਤੇ ਹਮਲਾ ਹੋ ਗਿਆ ਤੇ ਇਮੋਸ਼ਨ ਤੇ ਜਾਗਣੇ ਜਾਗਣੇ ਤੇ ਜਦੋਂ ਇਮੋਸ਼ਨ ਜਾਗ ਗਏ ਤੇ ਲੋਕਾਂ ਨੇ ਕਦਮ ਚੁੱਕੇ ਉਹ ਜਿਹੜੇ ਲੋਕ ਹੈ ਉਹ ਕਰੇ ਅਸੀਂ ਕਦਮ ਚੁੱਕੇ ਐ ਅਸੀਂ ਉਹਦੀਆਂ ਸਜ਼ਾ ਵੀ ਪੂਰੀ ਕਰ ਲੀਆਂ ਜੇ ਕੋਈ ਇਥੇ ਕਤਲ ਦੀ ਸਜ਼ਾ ਉਮਰ ਕੈਦ ਹੈ ਉਮਰ ਕੈਦ ਜੋ ਆਪਣੇ ਪੰਜਾਬ ਚ ਹੈ 15 ਸਾਲ ਹੈ ਇਥੇ ਤਾਂ 28 ਸਾਲ ਹੋ ਗਏ ਸੋਕ ਆਤ ਆਪਣਾ ਇਨਸਾਫ ਦੀ ਗੱਲ ਕਰ ਰਹੇ ਅਸੀਂ ਅਸੀਂ ਜੋ ਗੱਲ ਕਰ ਰਹੇ ਆ ਅਸੀਂ ਹਿਊਮਨ ਰਾਈਟਸ ਦੀ ਗੱਲ ਕਰ ਰਹੇ ਆ ਸਾਬ ਦੀ ਗੱਲ ਕਰ ਰਹੇ ਆ ਭਾਵ ਐਨ ਕੌਮ ਦੀ ਭਾਵਨਾ ਦੀ ਕੰਮ ਕਰ ਰਹੇ ਆ ਐ ਨਹੀਂ ਹੋ ਸਕਦਾ ਕਿ ਇੰਦਰਾ ਆਪਣਾ ਰਾਜੀਵ ગાંધી ਦੇ ਕਾਤਲ ਉਹ ਤਾਂ ਦੇਸ਼ ਦਾ ਪ੍ਰਧਾਨ ਮੰਤਰੀ ਸੀ ਉਹਨੂੰ ਤਾਂ ਛੱਡ ਦਿੱਤਾ ਜਾਂਦਾ ਤੇ ਇੱਥੇ ਜਿਨ੍ਹਾਂ ਨੇ ਸਜ਼ਾ ਕੱਟ ਲਈ ਜਿਨ੍ਹਾਂ ਨੇ 28-21 ਸਾਲ ਦੀ ਸਜ਼ਾ ਕੱਟ ਲਈ ਕਾਰ ਕੋਠੀ ਕਿਥੇ ਉਹਨਾਂ ਨੂੰ ਨਹੀਂ ਕੀਤਾ ਤੋਂ ਐਸ ਕਰਕੇ ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਬੇਨਤੀ ਕਰਦਾ ਕਿ ਇਹ ਭਾਵਨਾ ਨੂੰ ਸਭ ਕੌਮ ਦੀ ਸਮਝਣ ਤੇ ਭਾਵਨਾ ਨੂੰ ਸਮਝ ਕੇ ਹੀ ਫੈਸਲਾ ਲਿੱਤਾ ਜਾਏ ਫੋਰ ਐਗਜ਼ਾਮਪਲ ਮੈਂ ਦੱਸਾਂ ਕਈ ਬਾਰ ਆਪਾਂ ਨੈਸ਼ਨਲ ਹਾਈਵੇ ਬਲੌਕ ਕਰ ਲੈਣੇ ਆ ਨੈਸ਼ਨਲ ਹਾਈਵੇ ਮਲੋਕੀ ਮੋਸ਼ਨ ਦਾ ਆ ਜਾਂਦਾ ਕੋਈ ਹਾਦਸਾ ਹੁੰਦਾ ਨੈਸ਼ਨਲ ਹਾਈਵੇ ਬਲੌਕ ਕਰ ਲੈਣੇ ਆ ਬਲੌਕ ਕਰਨ ਦਾ ਮਤਲਬ ਤੁਸੀਂ ਉਹਦੇ ਪਰਚਾ ਹੋਊਗਾ ਆਪਾਂ ਪਰਚਾ ਨਹੀਂ ਦਿੰਦੇ ਸਰਕਾਰ ਨਹੀਂ ਦਿੰਦੀ ਪਰਚਾ ਕਿਉਂ ਉਹ ਦੇਖਦੇ ਆ ਕਿ ਹਾਲਾਤ ਦੇਖਦੇ ਆ ਕਿ ਆ ਮੋਸ਼ਨਸ ਕਰਕੇ ਹੋਇਆ ਹੈ ਇਸ ਕਰਕੇ ਉਹ ਨਹੀਂ ਦਿੰਦੇ ਤੋ ਇਸ ਕਰਕੇ ਮੈਂ ਬੇਨਤੀ ਕਰਨਾ ਚਾਹੁੰਦਾ ਉਹਨਾਂ ਨੂੰ ਕਿ ਸਿੱਖ ਕੌਮ ਦੀ ਭਾਵਨਾ ਸਮਝ ਕੇ ਫੈਸਲਾ ਕਰ ਤੋ ਹੁਣ ਤਾਂ ਕਵੀ ਦਾ ਥੱਲੇ ਕਮੇਟੀ ਬਣੀ ਹੈ ਜੀ ਉਹ ਆਪਣੇ ਜੋ ਕਮੇਟੀ ਫੈਸਲਾ ਕਰਦੀ ਰਹੂਗੀ ਸਹੀ ਟਾਈਮ ਤੇ ਜੋ ਉਹ ਇਸ ਤਰਫ ਫੈਸਲਾ ਕਰੂਗੀ ਜਾਂ ਜੋ ਕਦੇਸ਼ ਦੇਊਗੀ ਅਸੀਂ ਉਹਦੇ ਬਹੁਤ ਜ਼ਮਾਨਾ ਸਰ ਅਰਵਿੰਦੀ ਕੇਜਰੀਵਾਲ ਈਡੀ ਕੋਲ ਬਾਰ ਬਾਰ ਬੁਲਾਉਣ ਦੇ ਬਾਬੀ ਨਹੀਂ ਜਾ ਰਹੇ ਬੰਦਾ ਕੋਈ ਨਾ ਕੋਈ ਘਟ ਰਹੇ ਨੇ ਜਦ ਕਿ ਵਿਕਰਮਜੀਤ ਮਜੀਠੀਆ ਨੂੰ ਦੁਬਾਰਾ ਨੋਟ ਦੇ ਦੇਖੋ ਜਿਵੇਂ ਲੁਕਦਾ ਫਿਰਦਾ ਨਾ ਬੰਦਾ ਜਿਹੜਾ ਦੋਸ਼ੀ ਹੋਏ ਜਿਹਨੂੰ ਡਰ ਹੋਏ ਕਿ ਮੈਨੂੰ ਫੜਿਆ ਨਾ ਜਾਏ ਜਿਹਨੇ ਜਿਹਦੇ ਮਨ ਚ ਚੋਰੀ ਹੋਏ ਨਾ ਉਹ ਹੀ ਪਛਦਾ ਹੈ ਉਹ ਜਾਣ ਕੇ ਭੱਜਦਾ ਕਿ ਮੈਂ ਪੰਜਾਬ ਚ ਮੈਂ ਜਾਮ ਭੱਜ ਗਿਆ ਕਿਉਂ ਮੇਰੀ ਇੱਥੇ ਸਰਕਾਰ ਆ ਮੇਰੀ ਪੁਲਿਸ ਆ ਮੈਨੂੰ ਬਚਾ ਲੂਗੀ ਜੇ ਹਿੰਮਤ ਹੈ ਤਾਂ ਚਾਹੀਦੀ ਕੋਲੇ ਵੱਤ ਉਹ ਕੀ ਆ ਦੋ ਦਿਨ ਰੱਖ ਲੈਣਗੇ ਮੈਨੇ ਤੇ ਵੀ ਝੂਠਾ ਕੇਸ ਕੀਤਾ ਸੀ ਮੇਰੇ ਫਾਦਰ ਤੇ ਵੀ ਝੂਠਾ ਕੇਸ ਕੀਤਾ ਸੀ ਭੱਜੇ ਸੀ ਅਸੀਂ ਸਿੱਧੇ ਗਏ ਕੋਰਟ ਚ ਗਏ ਅਸੀਂ ਤੇ ਗਏ ਪੇਸ਼ ਹੋਏ ਤੁਹਾਨੂੰ ਭਾਵੇਂ ਉਹਨਾਂ ਨੇ ਟੈਂਪਰਰੀ ਦੋ ਹਫਤਾ 10 ਦਿਨ ਜੇਲ੍ਹ ਭੇਤ ਤੱਕ ਚਲੇ ਗਏ ਪਰ ਅਨਸਾਰ ਸਾਨੂੰ ਕਾਨੂੰਨ ਤੇ ਵਿਸ਼ਵਾਸ ਸੀ ਕਾ ਉਹ ਰੇਸ਼ ਦੇ ਅਦਾਲਤ ਨੇ ਸਾਡੇ ਹੱਕਸ ਫੈਸਲਾ ਦਿੱਤਾ ਡਰਦੇ ਕਿਉਂ ਆ